ਕੀ ਨਾਮ ਹੈ ਜੀ ਤੁਹਾਡਾ?
ਮੈਮ, ਕੀ ਨਾਮ ਤੁਹਾਡਾ?
ਕਨਿਕਾ।
ਇਹ ਕੀ ਹੋਇਆ ਕੀ ਸੀਗਾ ਜੀ?
ਅਸੀਂ ਅਹ, ਇੱਥੇ ਲੇਡੀ ਸੰਗੀਤ ਸੀਗਾ, ਉੱਥੋਂ ਵਾਪਸ ਆ ਰਹੇ ਸੀ ਗੱਡੀ 'ਚ।
ਜੀ।
ਮੇਰੇ ਹਸਬੰਡ ਨੇ, ਦੋ ਬੱਚੇ ਨਾਲ ਸੀਗੇ।
ਜੀ।
ਬਸ ਆ ਰਹੇ ਹਾਂ ਅਸੀਂ, ਠੀਕ ਆ ਰਹੇ ਹਾਂ ਬਿਲਕੁਲ, ਇੱਕੋ ਦਮ ਇਹਨੇ ਟੱਕਰ ਮਾਰੀ ਤੇ ਸਾਨੂੰ ਬਿਲਕੁਲ ਘਸੀਟਦਾ ਉੱਥੋਂ ਦੀ ਇੱਥੇ ਤੱਕ ਲਿਆਇਆ।
ਕਿੰਨੀ ਦੂਰੀ ਤੱਕ ਘਸੀੜ ਲਿਆ ਜੀ ਗੱਡੀ ਨੂੰ ਅਹ ਵਿੱਚ ਪਰਿਵਾਰ ਸਮੇਤ?
ਦੋ ਤਿੰਨ ਕਿਲੋਮੀਟਰ।
ਅੱਛਾ, ਘਸੀੜਦਾ ਲਿਆ ਜੀ
ਨਹੀਂ ਨਹੀਂ, ਦੋ ਤਿੰਨ
ਹਾਂ,
ਟਰੱਕ ਵਾਲਾ?
ਕਿਲੋਮੀਟਰ ਨਹੀਂ, ਸੌ ਦੋ ਸੌ ਮੀਟਰ,
ਮੀਟਰ।
ਦੋ ਮੀਟਰ
ਕਿਲੋਮੀਟਰ ਨਹੀਂ, ਮੀਟਰ। ਨਹੀਂ ਪਤਾ ਨਾ, ਨਹੀਂ
ਹਾਂਜੀ,
ਘਸੀੜਦਾ ਲੈ ਗਿਆ।
ਪਤਾ। ਤਿੰਨ ਸੌ ਮੀਟਰ।
ਕਿੰਨੇ ਕਿੰਨੇ ਜਣੇ ਸੀ ਗੱਡੀ 'ਚ?
ਅਸੀਂ ਚਾਰ, ਮੇਰੇ ਹਸਬੰਡ, ਦੋ ਬੱਚੇ, ਮੈਂ।
ਦੋ ਬੱਚੇ ਨਾਲ ਸੀ। ਤੇ ਅਹ, ਅਹ, ਕਿਹਦੀ ਡਰਾਈਵਰ ਟਰੱਕ ਸੀਗਾ ਜੀ? ਟਰੱਕ ਨੇ ਘਸੀੜਿਆ ਤੁਹਾਨੂੰ?
ਹਾਂਜੀ, ਇਹ ਵੱਡਾ ਸਾਰਾ ਟਰੱਕ ਸੀਗਾ।
ਅੱਛਾ, ਤੁਸੀਂ ਕਿੱਥੋਂ ਕਿਹੜੇ ਕਿੱਥੋਂ ਕਿਹੜੀ ਸਾਈਡ ਤੋਂ ਆ ਰਹੇ ਸੀਗੇ?
ਇਹ ਅਹ, ਚੰਡੀਗੜ੍ਹ ਰੋਡ ਹੈ।
ਚੰਡੀਗੜ੍ਹ ਰੋਡ ਤੋਂ? ਅੱਛਾ ਜੀ, ਘਰ ਜਾਣਾ ਸੀ ਆਪਣੇ?
ਹਾਂਜੀ, ਬਸ ਸ਼ਾਹਪੁਰ ਰੋਡ ਘਰ ਹੈ ਸਾਡਾ।
ਅੱਛਾ ਜੀ, ਤੇ ਪੁਲਿਸ ਨੂੰ ਬੁਲਾਇਆ, ਪੁਲਿਸ ਆਈ ਨਹੀਂ ਅਜੇ ਤੱਕ?
ਹਾਂਜੀ, ਇਹਨਾਂ ਨੇ ਫੋਨ ਕੀਤਾ, ਹਾਲੇ ਤੱਕ ਕੋਈ ਆਇਆ ਨਹੀਂ।
ਫੋਨ ਕੀਤੀ ਜੀ, ਇੱਕ ਸੌ ਬਾਰਾਂ ਨੰਬਰ ਤੇ ਕਰਤੇ।
ਠੀਕ ਹੈ ਜੀ।
ਕੀ ਨਾਮ ਤੁਹਾਡਾ?
ਬੱਚੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸਨੀ ਹੈ ਭਾਜੀ।
ਸਰ ਜੀ, ਕੀ ਹੋਇਆ ਕੀ ਸੀਗਾ?
ਭਾਜੀ, ਇਧਰੋਂ ਦੀ ਇਹਨਾਂ ਦੀ ਕਾਰ ਆ ਰਹੀ ਸੀ ਚੰਡੀਗੜ੍ਹ ਰੋਡ ਤੋਂ, ਇਹ ਸ਼ਾਹਪੁਰ ਰੋਡ ਵਾਲੀ ਸਾਈਡ ਜਾ ਰਿਹਾ, ਸਟੇਸ਼ਨ ਵਾਲੀ ਸਾਈਡ। ਇਹ ਟਰੱਕ ਨੇ ਅੱਗੋਂ ਟੱਕਰ ਮਾਰੀ ਇਹਨਾਂ ਨੇ, ਕਾਰ ਇਹਨਾਂ ਦੀ ਅੱਗੇ ਆ ਗਈ।
ਅੱਛਾ ਜੀ।
ਇਹ ਪੂਰੇ ਸਹਿਮ ਗਏ। ਮੈਂ ਉੱਪਰ ਪਰਲੀ ਸਾਈਡ ਚੜ੍ਹ ਕੇ ਉਹਨਾਂ ਦੇ ਮੈਂ ਬਾਰੀ ਨੂੰ ਹੱਥ ਮਾਰਿਆ, ਡਰਾਈਵਰ ਫੋਨ 'ਚ ਲੱਗਾ ਹੋਇਆ ਸੀ।
ਅੱਛਾ।
ਉਹਨੇ ਮੈਂ ਰੁਕਵਾਈ ਤੇ ਫਿਰ ਭਾਜੀ ਦੇ ਨੂੰ ਮੈਂ ਮੈਂ ਕਿਹਾ ਰੁਕ ਗਈ ਹੈ ਗੱਡੀ, ਤੁਸੀਂ ਨਿਕਲੋ ਬਾਹਰ। ਮੈਂ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਕੱਢਿਆ।
ਕਿੱਦਾਂ ਕੱਢਿਆ ਪਰਿਵਾਰ ਬਾਹਰ?
ਉਧਰੋਂ ਬਾਰੀ ਖੋਲ ਕੇ ਕੱਢਿਆ ਜੀ ਇਹਨਾਂ ਨੂੰ, ਭਾਜੀ ਨੂੰ ਵੀ ਉਧਰ ਹੀ ਲੱਤਾਂ ਕੱਢ ਕੇ ਬਾਹਰ ਕੱਢਿਆ।
ਸ਼ੀਸ਼ੇ ਟੁੱਟ ਗਏ ਗੱਡੀ ਦੇ?
ਗੱਡੀ ਕਿੰਨੀ ਦੇਰ ਰਹੀ?
ਗੱਡੀ ਘੱਟੋ ਘੱਟ ਦੋ ਤਿੰਨ ਸੌ ਮੀਟਰ ਰਿੜ ਕੇ ਆ ਗਈ ਇੱਥੇ ਤੱਕ ਇਹ ਟਰੱਕ ਇੱਥੇ।
ਘਸੀੜਦਾ ਲੈ ਕੇ ਆਇਆ ਟਰੱਕ?
ਹਾਂ, ਘੜੀਸ, ਹਾਂਜੀ।
ਕਿੰਨੇ ਕੁ ਬੱਚੇ ਸੀਗੇ ਗੱਡੀ, ਕਿੰਨੇ ਕੁ ਬੰਦੇ ਸੀਗੇ ਗੱਡੀ 'ਚ?
ਗੱਡੀ 'ਚ ਚਾਰ ਜਣੇ ਸੀ, ਇਹ ਪਰਿਵਾਰ ਸੀ ਪੂਰਾ, ਪੂਰਾ ਪਰਿਵਾਰ ਸੀ ਭਾਜੀ।
ਅੱਛਾ ਜੀ।
ਇਹ ਇਹ ਦੋ ਤਿੰਨ ਸੌ ਮੀਟਰ ਇਹ ਘੜੀਸਦਾ ਹੀ ਲਿਆਇਆ ਇੱਥੇ ਤੱਕ।
ਇਹ ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਇਹ ਭਾਜੀ ਚੰਡੀਗੜ੍ਹ ਰੋਡ ਸਮਰਾਲਾ ਬਾਈਪਾਸ ਚੌਂਕ ਦੇ ਵਿੱਚ ਭਾਜੀ। ਹਾਂਜੀ, ਬਿਲਕੁਲ ਜੀ। ਇਹ ਪਰਿਵਾਰ ਕੱਢਿਆ ਗਿਆ ਜੀ ਇੱਥੋਂ ਦੀ ਬਾਹਰ।
ਤੇ ਤੁਸੀਂ ਉਹਨੂੰ ਡਰਾਈਵਰ ਨੂੰ ਆਪ ਰੋਕਿਆ?
ਹਾਂਜੀ ਭਾਜੀ, ਮੈਂ ਉੱਤੇ ਚੜ ਕੇ ਹੱਥ ਮਾਰਿਆ, ਭਾਜੀ ਨੇ ਦੇਖਿਆ ਮੈਨੂੰ, ਮੈਂ ਉਹਨੂੰ ਹੱਥ ਮਾਰਿਆ, ਮੈਂ ਰੋਕਿਆ ਉਹਨੂੰ।
ਇਹ ਭਾਈ ਨਹੀਂ ਜਾਨ ਬਚਾਈ ਆ।
ਇਹਨਾਂ ਨੂੰ ਵੀ ਮੈਂ ਹੀ ਬਾਹਰ ਕੱਢਿਆ ਆ ਕੇ। ਉਹ ਤੇ ਫਿਰ ਵੀ ਉੱਤੋਂ ਉਤਰਿਆ ਨਹੀਂ ਹੈਗਾ ਤੇ ਮੈਂ ਚਾਬੀ ਕੱਢੀ, ਉਹਦੀ ਚਾਬੀ ਇਹਨਾਂ ਨੂੰ ਭਾਜੀ ਨੂੰ ਦਿੱਤੀ, ਮੈਂ ਕਿਹਾ ਲਓ ਜੀ।